ਮਨੂਰ ਵਾਲਾ ਰੋਡ ਬਸੰਤ ਵੀ ਆੜ ਦੰਨੇ ਆ ਅਸੀਂ ਖਾਣਾ ਖਾਣ ਆਏ ਸੀ ਸਰ ਇੱਥੇ ਉਹ ਫਰੈਂਡਸ ਵਾਲੇ ਦੇ ਕਿਹੜੀ ਜਗ੍ਹਾ ਖਾਣ ਫਰੈਂਡਸ ਵਾਲੇ ਦੇ ਫਰੈਂਡ ਵਾਲੇ ਦੇ ਹਾਂਜੀ ਸਰ ਤੇ ਗੱਡੀ ਅਸੀਂ ਆ ਰਹੇ ਆ ਇਹ ਸਾਡੇ ਮਗਰ ਮਗਰ ਸੀ ਇਹ ਬਹੁਤ ਪ੍ਰੈਸ਼ਰ ਹੋਣ ਲੱਗਿਆ ਅਸੀਂ ਪ੍ਰੈਸ਼ਰ ਹੋਣ ਦੇਈ ਜਾ ਰਿਹਾ ਸੀਗਾ ਕਿ ਅਸੀਂ ਕਾ ਚਲੋ ਰਸ਼ਾ ਰਸਤਾ ਹੋਵੇਗਾ ਤਾਂ ਰਸਤਾ ਦੇ ਦਾਂਗੇ ਤੇ ਸਾਨੂੰ ਨਹੀਂ ਪਤਾ ਇਹਨੇ ਮੁੜਨਾ ਹੈ ਅਸੀਂ ਮੁੜੇ ਇਹ ਵੀ ਨਾਲ ਮੁੜ ਕੇ ਸਾਨੂੰ ਗੱਲ ਗਲੋਚ ਕਰਨ ਲੱਗ ਗਿਆ ਤੇ ਅਸੀਂ ਕਹ ਤੂੰ ਗੱਡੀ ਰੋਕ ਤੂੰ ਗੱਲੀ ਗਲੋਚ ਲੇਡੀਜ਼ ਨਾਲ ਸੀ ਸਾਡੇ ਤੇ ਇੰਨੇ ਜੀ ਇੰਨੀ ਗੱਡੀ ਰੋਕਦੇ ਇਹਨੇ ਡੰਡਾ ਕੱਢ ਲਿਆ ਅੰਦਰੋਂ ਇਨੇ ਮੇਰੇ ਬ੍ਰਦਰ ਦੇ ਸਿਰ ਤੇ ਡੰਡਾ ਮਾਰਿਆ ਤੇ ਉਸ ਤੋਂ ਬਾਅਦ ਜਦ ਉਸ ਤੋਂ ਬਾਅਦ ਇਹ ਕਹਿੰਦਾ ਸਾਡਾ ਠੇਕਾ ਸਾਡਾ ਹੈ ਤੈਨੂੰ ਦੇਖ ਲਾਂਗੇ ਤੇ ਅੰਦਰ ਜਾ ਕੇ ਬੋਤਲ ਲਿਆਇਆ ਬੋਤਲ ਲਿਆ ਕੇ ਮੇਰੇ ਬ੍ਰਦਰ ਦੇ ਸਿਰ ਤੇ ਮਾਰੀ ਹੈ ਇੱਕ ਲੇਡੀ ਦੇ ਕੱਪੜੇ ਤੇ ਇੱਕ ਲੇਡੀ ਦੇ ਨਾਲ ਮਿਸ ਮਿਸ ਬਿਹੇਵ ਕੀਤਾ ਹੈ ਉਹਨਾਂ ਮੈਡੀਕਲ ਕਰਾਨ ਗਏ ਆ ਸਾਰੇ ਉਹਨਾਂ ਨੂੰ ਜੋ ਹੋਇਆਗਾ ਤੁਹਾਨੂੰ ਪਤਾ ਲੱਗ ਜੂਗਾ ਕੱਪੜੇ ਕਪੜਿਆਂ ਤੇ ਵੀ ਆਇਆ ਖੂਨ ਸਾਰਾ ਲੱਗਿਆ ਹੋਇਆ ਉਹਨਾਂ ਦੇ ਵੀ ਲੇਡੀਜ਼ ਦੇ ਵੀ ਸਾਰਾ ਗੱਲ ਦਾ ਸ਼ਿਕਾਇਤ ਦਿੱਤੀ ਪੁਲਿਸ ਪੁਲਿਸ ਵਾਲੇ ਆਏ ਸੀਗੇ ਤੇ ਮੈਨੂੰ ਫਿਰ ਉਹ ਕੁਝ ਨਹੀਂ ਕੋਈ ਹੋਣੀਆਂ ਬਸ ਢਿਲਾ ਢਿਲਾ ਰਭਈਆ ਔਰ ਅੰਦਰ ਜਾ ਕੇ ਉਹਨਾਂ ਨਾਲ ਗੱਲ ਕਰ ਰਹੇ ਆ ਸਾਡੇ ਸਾਹਮਣੇ ਕੋਈ ਸਾਨੂੰ ਕਹਿੰਦਾ ਤੁਸੀਂ ਬਾਹਰ ਰੋ ਬੜੀ ਗੱਲ ਸੁਣ ਲੀਆ ਉਹਨਾਂ ਨਾਲ ਜਾ ਕੇ ਅੰਦਰ ਗੱਲ ਕਰਾਂਗੇ ਕਿਹਦੇ ਕਹੇ ਉਹ ਕਿਹੜੇ ਹਸਪੀਟਲ ਨੇ ਸਿਵਲ ਭੇਜਿਆ ਭਾਜੀ ਸਿਵਲ ਹਸਪੀਟਲ ਭੇਜਿਆ ਜੇ ਮੰਨਦੇ ਕਿੰਨੇ ਬੰਦੇ ਦੇ ਦੋ ਜਣੇ ਸਾਡੇ ਰਕੀ ਇੱਕ ਲੇਡੀ ਦੇ ਇੱਕ ਲੇਡੀ ਦੇ ਇੱਕ ਜੈਂਟ ਦੇ ਅਸੀਂ ਟੋਟਲ ਪੰਜ ਜਣੇ ਸੀ ਬੱਚਾ ਸੀ ਚਾਰ ਵੱਡੇ ਸੀ ਇਸ ਚੀਜ਼ ਨਾਲ ਹੰਮਲਾ ਕੀਤਾ ਪਹਿਲਾਂ ਡੰਡਾ ਮਾਰਿਆ ਜੀ ਗੱਡੀ ਜੋ ਕੱਢ ਕੇ ਉਹਦੇ ਸਾਰ ਟੁੱਟੇ ਤੇ ਪਏ ਹੋਣੇ ਐ ਤੇ ਉਸ ਤੋਂ ਬਾਅਦ ਬੋਤਲ ਮਾਰੀ ਉਹ ਕੱਚ ਪਿਆ ਜੀ ਤੁਸੀਂ ਵਿਜ਼ੂਅਲ ਲਗਾ ਸਕਦੇ ਹੋ ਕਿੰਨੇ ਬੰਦੇ ਸੀ ਉਹ ਜਿਨ੍ਹਾਂ ਨੇ ਹੰਮਲਾ ਕੀਤਾ ਦੋ ਬੰਦੇ ਸੀਗੇ ਮੇਨ ਉਸ ਤੋਂ ਬਾਅਦ ਜਿਹੜੇ ਦੋ ਥੇਕੇ ਵਿੱਚੋਂ ਉਹਨਾਂ ਬਾਹਰ ਆਏ ਆ ਕਾ ਚੱਲਦਾ ਤੁਹਾਨੂੰ ਦੇਖ ਲਾਂਗੇ ਤੁਸੀਂ ਜਿੰਨਾ ਜੋ ਕਰਨਾ ਕਰ ਲੋ ਸਾਡੀ ਐਸਐਚਓ ਨਾਲ ਗੱਲ ਹੋ ਗਈ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਆਏ ਮੰਗ ਕਰ ਰਹੇ ਆ ਜੀ ਜਾਂ ਤਾਂ ਅਸੀਂ ਘਰੋਂ ਨਿਕਲਣਾ ਬੰਦ ਕਰ ਦਈਏ ਮੈਂ ਖੁਦ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਜਨਰਲ ਸਕੱਤਰ ਹੀ ਆਂ ਵਿਕਲਾਸ਼ਨਗਰ ਮੰਡਲ ਦਾ ਤੇ ਇਹ ਤਾਂ ਪਬਲਿਕ ਨੂੰ ਕਹਿ ਦਈਏ ਬੰਦਾ ਸਾਰਾ ਕੁਝ ਬੰਦ ਕਰਕੇ ਇਹਨਾਂ ਠੇਕੇ ਚਲਾਓ ਸਿਰਫ ਔਰ ਕੁਝ ਚਲਾਣ ਦੀ ਲੋੜ ਨਹੀਂ ਪਬਲਿਕ ਘਰੇ ਬੈਠੇ ਕੋਈ ਦਿੱਕਤ ਨਹੀਂ ਆਪਾਂ ਨੂੰ ਬਾਕੀ ਜੋ ਬੰਦੀ ਕਾਰਵਾਈ ਹੋਈਗੀ ਅਸੀਂ ਕਰਾਵਾਂਗੇ ਬਿਲਕੁਲ ਕਰਾਵਾਂਗੇ ਠੋਕ ਕੇ ਜਵਾਬ ਦੇਵਾਂਗੇ ਮੌਕੇ ਤੇ ਆਇਆ ਇੱਥੇ ਇੱਕ ਠੀਕ ਹੈ ਜੀ ਸਰ ਝਗੜਾ ਹੋਇਆ ਠੇਕੇ ਤੇ ਮੈਨੂੰ ਫੋਨ ਗਿਆ ਸੀ ਮੈਂ ਮੌਕੇ ਤੇ ਆਇਆ ਆਪਣੀ ਮੁਲਾਜ਼ਮੀਆਂ ਨਾਲ ਇੱਥੇ ਪਾਰਟੀਆਂ ਖੜੀਆਂ ਇੱਕ ਪਾਰਟੀ ਖੜੀਆ ਸਾਹਮਣੇ ਭਾਈ ਸਾਹਿਬ ਖੜਿਆ ਮੈਂ ਇਹਨਾਂ ਨੂੰ ਕਹਿਣਾ ਵੀ ਥਾਂ ਜਾ ਕੇ ਦਰਖਾਸਤ ਲਗਾਓ ਜੋ ਮੈਡੀਕਲ ਰਿਪੋਰਟ ਜੋ ਦਰਖਾਸਤ ਅਕਾਊਂਟ ਬਣਦਾ ਹੋਏਗਾ ਉਹ ਕਾਰਵੇ ਹੋ ਜਾਏਗੀ ਪਰ ਇਹ ਸ਼੍ਰੀਮਾਨ ਮੈਨੂੰ ਕਹਿੰਦੇ ਆ ਮੈਂ ਐਦਾਂ ਤੇ ਉਹਦਾ ਮਤਲਬ ਆਈ ਮੈਂ ਹੋਰ ਗੱਲਾਂ ਕਰਦੇ ਨੇ ਇਹ ਦੇਖੀ ਚੌਂਕ ਹੈ ਜੀ ਇਹ ਦੇਖੀ ਚੌਂਕ ਅੱਠ ਇੱਕ ਲੱਗ ਕੇ ਨਾ ਝਗੜਾ ਹੋਇਆ ਨਹੀਂ ਜਿਹਨਾਂ ਝਗੜਾ ਕੀਤਾ ਜੀ ਉਹ ਬੰਦੇ ਕਿ ਕਿਹੜੇ ਸੀਗੇ ਉਹ ਬੰਦੇ ਇੱਥੇ ਕੋਈ ਵੀ ਨਹੀਂ ਹੈ ਉਹ ਕਹਿੰਦੇ ਵੀ ਅੰਦਰ ਆ ਜੀ ਜਿਹੜੇ ਹੱਥੇ ਦੇ ਅੰਦਰ ਆ ਬੰਦੇ ਜੀ ਇਕੇ ਵਾਲਿਆਂ ਦੇ ਬੰਦੇ ਦਾ ਨਾਮ ਹੈ ਮੇਰੀ ਗੱਲ ਸੁਣੋ ਦੇਖੋ ਸਾਡਾ ਕੰਮ ਹੈ ਜਦੋਂ ਕੋਈ ਝਗੜਾ ਹੁੰਦਾ ਪਹਿਲਾਂ ਤਾਂ ਪ੍ਰੋਟੈਕਟ ਕਰਨੇ ਲੋਕਾਂ ਦੋ ਪੰਮੇ ਕੋਈ ਵੀ ਪਾਰਟੀ ਪ੍ਰੋਟੈਕਟ ਕਰਨੇ ਵੀ ਪਾਈ ਪ੍ਰੋਟੈਕਟਰ ਇਹ ਹੁਣ ਮੈਨੂੰ ਕਹਿੰਦਾ ਤੁਸੀਂ ਥਾਣੇਦਾਰ ਦਰਖਾਸਤ ਲਿਖਾਓ ਬੰਦੇ ਜਿਹੜੇ ਲਿਖਾਉਣਗੇ ਉਹ ਬੰਦੇ ਫੜ ਕੇ ਆਪਾਂ ਕਾਰਵਾਈ ਕਰਾਂਗੇ ਬੰਦੇ ਜ਼ਖਮੀ ਵੀ ਹੋਏ ਜ਼ਖਮੀ ਕਹਿੰਦੇ ਮੈਡੀਕਲ ਕੌਣ ਭੇਜਾਂ ਮੇਰੇ ਤੋਂ ਪਹਿਲਾਂ ਭੇਜਦਾ ਕੋਈ ਇੱਕ ਬੰਦੇ ਸੱਟ ਲੱਗੀ ਆ ਕਹਿੰਦੇ ਜਿਹੜੇ ਥਾਣੇ ਦਾ ਮੈਟਰ ਹੈ ਜੀ ਇਹ ਇਹ ਥਾਣਾ ਕਤਵਾਲੀ ਦਾ ਮੈਟਰ ਹੈ ਜੀ